ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛੂੰਗਾ, ਉਸ ਸਵਾਲ ਦਾ ਤੁਸੀਂ ਮੈਨੂੰ ਤਿੰਨ ਸਕਿੰਟ ਦੇ ਵਿੱਚ ਹੱਥ ਖੜਾ ਕਰਕੇ ਜਵਾਬ ਦੇਣਾ। ਮੈਨੂੰ ਇਹ ਦੱਸੋ, ਤੁਹਾਡੇ ਵਿੱਚੋਂ ਮੋਬਾਈਲ ਕੌਣ-ਕੌਣ ਯੂਜ਼ ਕਰਦਾ? ਆਲਮੋਸਟ ਸਾਰੇ ਕਰਦੇ ਆ। ਚਲੋ, that's good. ਹੁਣ ਅਗਲਾ ਸਵਾਲ ਜਿਹੜਾ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਦੇਣਾ ਤੀਹ ਸੈਕਿੰਡ। ਉਹ ਸਵਾਲ ਇਹ ਹੈ ਕਿ ਤੁਹਾਡੇ ਵਿੱਚੋਂ ਕੌਣ-ਕੌਣ ਕੂਲ ਲਿਪ ਯੂਜ਼ ਕਰਦਾ? ਇੱਕ ਵੀ ਨਹੀਂ ਨਾ ਕਰ ਪਾਇਆ। ਕਿਉਂ ਨਹੀਂ ਕਰ ਪਾਏ? ਕਿਉਂਕਿ ਇਹਦੇ ਵਿੱਚ ਪ੍ਰਾਊਡ ਹੀ ਕੁਝ ਨਹੀਂ ਹੈ ਵੀ ਮੈਂ ਕੂਲ ਲਿਪ ਯੂਜ਼ ਕਰਦਾ। ਸ਼ਰਮਿੰਦਗੀ ਹੈ ਸਾਡੇ ਵਾਸਤੇ ਕਿ ਮੈਂ ਸੌ ਦੋ ਸੌ ਲੋਕਾਂ ਦੇ ਵਿੱਚ ਖੜਾ ਹੋ ਕੇ ਕਹਾਂ, ਹਾਂ ਜੀ, ਮੈਂ ਕੂਲ ਲਿਪ ਯੂਜ਼ ਕਰਦਾ, ਕਿਉਂਕਿ ਕੋਈ ਬਹਾਦਰੀ ਦਾ ਕੰਮ ਤਾਂ ਹੈ ਨਹੀਂ। ਅਸੀਂ ਸਿਰਫ ਜ਼ਿੰਦਗੀ 'ਚ ਉਹੀ ਕੰਮ ਕਰੀਏ ਜਿਨ੍ਹਾਂ ਕੰਮਾਂ ਨੂੰ ਸੌ ਲੋਕਾਂ 'ਚ ਖੜ ਕੇ ਅਸੀਂ ਛਾਤੀ ਠੋਕ ਕੇ ਕਹਿ ਸਕੀਏ, ਹਾਂ ਮੈਂ ਕਰਦਾ, ਮੈਨੂੰ ਕੋਈ ਸ਼ਰਮਿੰਦਗੀ ਨਹੀਂ ਹੈ। ਜਿਹੜਾ ਕੰਮ ਤੁਸੀਂ ਲੁਕੋ ਕੇ ਕਰ ਰਹੇ ਹੋ, ਜਿਹੜਾ ਕੰਮ ਕਰਦੇ ਹੋਏ ਦੱਸਣ 'ਚ ਸ਼ਰਮਿੰਦਗੀ ਆ ਰਹੀ ਹੈ, ਫਿਰ ਉਹ ਤੁਹਾਡੇ ਵਾਸਤੇ ਠੀਕ ਕਿਵੇਂ ਹੋ ਸਕਦਾ?